ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ, ਠੀਕ ਹੋ? ਮਾਂ ਪਿਓ, ਦੇਸ਼ ਜਾਂ ਰਿਸ਼ਤੇਦਾਰ, ਕਿਸੇ ਵੀ ਤਰੀਕੇ ਨਾਲ ਇੱਕ ਨੌਜਵਾਨ ਜਿਹੜਾ ਹੁੰਦਾ ਹੈ, ਉਹਦੀ ਬੜੀ ਵੈਲਿਊ ਹੁੰਦੀ ਹੈ। ਪਰ ਕਿਵੇਂ? ਜੇ ਉਹਦੀ ਲਾਈਫ ਸਹੀ ਹੈ। ਪਰ ਸਹੀ ਕਿਵੇਂ ਹੋਵੇ? ਕੁਝ ਜ਼ਰੂਰੀ ਚੀਜ਼ਾਂ ਨੇ, ਇਹਨਾਂ ਨੂੰ ਅਪਣਾਇਓ, ਤੁਹਾਡੀ ਲਾਈਫ ਸਹੀ ਟਰੈਕ ਤੇ ਰਹੇਗੀ। ਕੀ? ਸਭ ਤੋਂ ਪਹਿਲੀ ਗੱਲ ਮਾਂ ਪਿਓ ਲਈ, ਬੱਚਿਆਂ ਲਈ ਫਿਰ ਬਾਅਦ 'ਚ ਕਰਾਂਗਾ। ਆਪਣੇ ਬੱਚਿਆਂ ਨੂੰ ਡਿਸਕਰੇਜ ਨਾ ਕਰਿਆ ਕਰੋ, ਫਲਾਣੇ ਦਾ ਬੱਚਾ ਇਦਾਂ, ਤੂੰ ਤਾਂ ਇਦਾਂ ਨਹੀਂ ਹੈਗਾ। ਇੱਥੋਂ ਬੱਚੇ ਤੁਹਾਡੇ ਤੋਂ ਟੁੱਟਦੇ ਨੇ। ਉਹਨੂੰ ਐਨਕਰੇਜ ਕਰੋ, ਜੋ ਉਹਦੇ 'ਚ ਗਲਤੀ ਉਹਨੂੰ ਪਿਆਰ ਨਾਲ ਸਮਝਾਓ, ਉਹਨੂੰ ਐਨਕਰੇਜ ਕਰੋ। ਜਦੋਂ ਬੱਚਾ ਤੁਹਾਡੇ ਤੋਂ ਟੁੱਟ ਜਾਂਦਾ ਹੈ, ਤੁਹਾਡੀ ਗੱਲ ਨਹੀਂ ਸੁਣਦਾ, ਸਕੂਲ ਦੇ ਵਿੱਚ ਜਾਂਦਾ ਹੈ, ਕਾਲਜ 'ਚ ਜਾਂਦਾ ਹੈ, ਤੁਹਾਡੇ ਨਾਲ ਡਿਸਕਨੈਕਟਡ ਹੁੰਦਾ ਹੈ ਉਹ, ਠੀਕ ਹੈ। ਇਹ ਤਾਂ ਮਾਂ ਪਿਓ ਲਈ ਸੀ ਪ੍ਰੇਮ ਦੇ ਨਾਲ। ਹੁਣ ਯੰਗਸਟਰਸ ਦੇ ਲਈ ਤੁਹਾਡਾ ਸਭ ਤੋਂ ਮੇਨ ਫੋਕਸ ਹੋਣਾ ਚਾਹੀਦਾ ਹੈ ਬੱਚਿਆਂ ਦਾ, ਜਿਹੜੇ ਯੰਗ ਏਜ ਦੇ ਵਿੱਚ, ਆਫਟਰ you can say ਤੁਹਾਡੀ ਸਿਕਸਥ ਕਲਾਸ ਹੋ ਗਈ, ਸੈਵਨਥ ਹੋ ਗਈ, ਸਪੋਰਟਸ ਸ਼ੁਰੂ ਕਰੋ ਪੜ੍ਹਾਈ ਦੇ ਨਾਲ, ਬਹੁਤ ਜ਼ਰੂਰੀ ਹੈ। ਕੋਈ ਵੀ ਇੰਡੀਵਿਜੂਅਲ ਸਪੋਰਟ, ਐਥਲੈਟਿਕਸ ਤੁਹਾਡੀ ਲਾਈਫ 'ਚ ਜ਼ਰੂਰ ਹੋਣਾ ਚਾਹੀਦਾ ਹੈ, ਜ਼ਰੂਰ ਹੋਣਾ ਚਾਹੀਦਾ। It's very much important, ਠੀਕ ਹੈ ਨਾ? ਕੋਈ ਵੀ ਇੰਡੀਵਿਜੂਅਲ ਸਪੋਰਟ ਕੋਈ ਵੀ ਹੋਵੇ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਚਲੋ ਜਦੋਂ ਅਸੀਂ ਸੈਵਨਥ ਵਿੱਚ ਹੋਏ ਤੇ ਉਦੋਂ ਮਾਊਂਟੇਨੀਅਰਿੰਗ ਦਾ ਚਾਅ ਹੋਇਆ ਤੇ ਸਕੂਲ ਵੱਲੋਂ ਅਸੀਂ ਮਾਊਂਟੇਨੀਅਰਿੰਗ ਕਰਨ ਜਾਂਦੇ ਰਹੇ। ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ। ਸਕੂਲ ਵੱਲੋਂ ਅਸੀਂ ਅਲੱਗ-ਅਲੱਗ ਸਟੇਟਸ ਦੇ ਵਿੱਚ ਕਬੱਡੀ ਦੇ ਵਿੱਚ ਜਾਂਦੇ ਰਹੇ। ਸਤਿਗੁਰੂ ਜੀ ਨੇ ਕਾਫੀ ਅੱਗੇ ਤੱਕ ਖਿਡਾਇਆ ਵੀ, ਚਲੋ ਗੋਲਡ ਮੈਡਲ, ਨੈਸ਼ਨਲ ਤੱਕ ਗਏ, ਠੀਕ ਹੈ। ਮਾਊਂਟੇਨੀਅਰਿੰਗ ਦੇ ਵਿੱਚ ਵੀ ਇੰਡੀਆ ਦੀ ਹਾਈਐਸਟ ਪੀਕ ਕਲਾਈਮ ਕੀਤੀ। ਮਤਲਬ ਇੱਕ ਇੱਕ ਪੈਸ਼ਨ ਸੀ। ਕਹਿਣ ਦਾ ਮਤਲਬ ਪੜ੍ਹਾਈ ਹੈਗੀ ਹੈ, ਠੀਕ ਹੈ, ਪੜ੍ਹਾਈ ਜ਼ਰੂਰ ਆਪਣੀ ਪੂਰੀ ਕਰੋ, ਬਟ ਆਪਣੀ ਲਾਈਫ ਦੇ ਵਿੱਚ ਨਾਲ ਸਪੋਰਟਸ ਰੱਖੋ, ਇਹ ਜ਼ਰੂਰੀ ਹੈ, ਪਹਿਲੀ ਗੱਲ। ਦੂਸਰੀ ਗੱਲ, ਜਦੋਂ ਤੁਸੀਂ ਏਟਥ ਕਲਾਸ ਕ੍ਰਾਸ ਕਰਦੇ ਹੋ, ਸੈਵਨਥ ਕਹਿ ਲਓ, ਏਟਥ ਕਹਿ ਲਓ, eighth eighth standard, seventh standard, ਉਦੋਂ ਤੁਹਾਡੇ ਹਰ ਇੱਕ ਬੰਦੇ ਦੇ ਅੰਦਰ ਹਾਰਮੋਨਲ ਚੇਂਜਸ ਹੁੰਦੇ ਨੇ ਬੱਚਿਆਂ ਦੇ ਅੰਦਰ, ਬॉयਜ਼ ਤੇ ਗਰਲਸ ਦੋਨਾਂ ਦੇ ਅੰਦਰ। ਉਦੋਂ ਬੱਚਿਆਂ ਨੂੰ ਮਾਂ ਪਿਓ ਉਹਨਾਂ ਨਾਲ ਕਨੈਕਟ ਨਹੀਂ ਕਰ ਪਾਉਂਦੇ ਤੇ ਉਦੋਂ ਕਾਫੀ ਚੀਜ਼ਾਂ ਫਿਰ ਉੱਪਰ ਨੀਚੇ ਹੁੰਦੀਆਂ ਨੇ। ਉਹਨਾਂ ਹਾਰਮੋਨਲ ਚੇਂਜਸ ਕਰਕੇ ਇੱਕ ਤਾਂ ਬੱਚਾ ਥੋੜ੍ਹਾ ਜਿਹਾ ਪੜ੍ਹਾਈ ਵੱਲ ਤਾਂ ਚਲੋ ਹੁੰਦਾ ਮਾੜਾ ਮੋਟਾ ਜਾਂ ਜ਼ਿਆਦਾ ਜਿੰਨਾ ਵੀ, ਬਟ ਇੱਕ ਅਪੋਜ਼ਿਟ ਜਿਵੇਂ ਮੇਲ ਫੀਮੇਲ ਪ੍ਰਤੀ ਉਹਦਾ ਅਟਰੈਕਸ਼ਨ ਸ਼ੁਰੂ ਹੁੰਦਾ। ਉੱਥੇ ਕੀ ਕਰਨਾ ਪੈਂਦਾ? ਉੱਥੇ ਬੱਚਿਓ ਤੁਸੀਂ ਡਿਸਟਰੈਕਟ ਨਹੀਂ ਹੋਣਾ। ਮਾਂ ਪਿਓ ਵੀ ਇਸ ਗੱਲ ਦਾ ਧਿਆਨ ਰੱਖਣ ਵੀ ਉੱਥੇ ਸਾਡੇ ਬੱਚੇ ਡਿਸਟਰੈਕਟ ਹੋ ਕੇ ਮਤਲਬ ਇੱਦਾਂ ਦੇ ਜਿਹੜੇ ਅਫੇਅਰਸ ਦੇ ਵਿੱਚ ਨਾ ਪੈ ਜਾਣ, ਕਿਉਂਕਿ ਹੁਣ ਮੀਡੀਆ ਦਾ ਜਿਹੜਾ ਇੱਕ ਯੁੱਗ ਹੈ, ਇੱਕ ਇੱਕ ਸੋਸ਼ਲ ਮੀਡੀਆ ਬਹੁਤ ਹੈ, ਉਹ ਤੋਂ ਇਨਫਲੂਐਂਸ ਹੁੰਦੇ ਬੱਚੇ ਗਾਣਿਆਂ ਤੋਂ, ਮੂਵੀਜ਼ ਤੋਂ, ਹੋਰ ਚੀਜ਼ਾਂ ਤੋਂ।
ਆਪਾਂ ਨਹੀਂ ਨਹੀਂ ਫੋਕਸ ਪੜ੍ਹਾਈ ਤੇ, ਸਪੋਰਟਸ ਦੇ ਉੱਤੇ। ਇਹ ਨਹੀਂ ਵੀ ਆਪਾਂ ਅੱਠ ਨੌਂ ਸਟੈਂਡਰਡ ਕ੍ਰਾਸ ਕੀਤਾ ਤੇ ਆਪਾਂ ਹੁਣ ਇੱਧਰਲੇ ਪਾਸੇ ਹੋ ਗਏ, ਆਸ਼ਕੀ ਕਹਿ ਦਿੰਦੇ ਇਨ ਦਾ ਸੈਂਸ, ਉਹ ਤੁਹਾਨੂੰ ਡਿਸਟਰੈਕਟ ਕਰੇਗੀ। ਸਾਰੀ ਲਾਈਫ ਪਈ ਹੈ, ਮੈਰਿਡ ਲਾਈਫ ਦੇ ਵਿੱਚ ਤੁਸੀਂ ਬਹੁਤ ਇੰਜੋਏ ਕਰ ਸਕਦੇ ਹੋ, ਆਪਦਾ ਲਾਈਫ ਪਾਰਟਨਰ ਨਾਲ ਇੱਧਰ ਉੱਧਰ ਜਾਣਾ, ਹਨਾ, ਜੋ ਵੀ ਇੱਕ ਅੱਛੀ ਲਾਈਫ ਜਿਉ ਸਕਦੇ ਹੋ। ਪਰ ਉਸ ਤੋਂ ਪਹਿਲਾਂ ਇੱਕ ਲਾਈਫ ਨੂੰ ਸਟੇਬਲ ਕਰਨਾ ਬਹੁਤ ਜ਼ਰੂਰੀ ਹੈ। ਇੱਥੇ ਬਹੁਤ ਲੋਕ ਗਲਤੀ ਕਰਦੇ ਆ ਕੇ, ਬੱਚੇ ਗਲਤੀ ਕਰਦੇ ਆ, ਠੀਕ ਹੈ। ਉਦੋਂ ਮਾਂ ਪਿਓ ਧਿਆਨ ਰੱਖਣ ਬੱਚਿਆਂ ਦਾ, ਇਹ ਨਹੀਂ ਵੀ ਉਹਨੂੰ ਘੂਰਨਾ ਹੈ ਨਾ, ਉਹਦੇ ਨੇੜੇ ਰਹਿਣਾ ਹੈ, ਉਹਨੂੰ ਗਾਈਡ ਕਰਦੇ ਰਹਿਣਾ, ਬੇਟਾ ਤੇਰੀ ਸਟੱਡੀ ਸੀ ਸਾਰਾ ਕੁਝ ਹੈ, ਇੱਦਾਂ ਉਹਨੂੰ ਆਪਸ਼ਨਸ ਪ੍ਰੋਵਾਈਡ ਕਰਾਉਣੀਆਂ ਨੇ ਮਾਤਾ ਪਿਤਾ ਨੇ। ਇਹ ਨਹੀਂ ਹੁਣ ਤੂੰ ਨੌਵੀਂ ਕਰ ਲਈ, ਹੁਣ ਦਸਵੀਂ ਕਰ ਲਈ, ਬਾਰ੍ਹਵੀਂ ਕਰ ਲਈ, ਹੁਣ ਅੱਗੇ ਦੇਖ ਕੁਛ, ਇੱਦਾਂ ਇੱਦਾਂ ਨਹੀਂ, ਭੱਜ ਕੇ ਨਹੀਂ ਪੈਣਾ। ਉਹਨੂੰ ਆਪਸ਼ਨਸ ਪ੍ਰੋਵਾਈਡ ਕਰੋ, ਆਹ ਹੈ, ਆਹ ਹੈ, ਆਹ ਹੈ, ਆਹ ਹੈ, ਉਹਦੀ ਮਦਦ ਕਰੋ, ਇੱਦਾਂ ਦੇ ਲੋਕਾਂ ਨਾਲ ਗੱਲ ਕਰੋ, ਉਹਦੇ 'ਤੇ ਉਹਨੂੰ ਫੋਰਸ ਨਾ ਕਰੋ, ਠੀਕ ਹੈ। ਜਿਹੜੇ ਯੰਗਸਟਰਸ ਨੇ, ਤੁਸੀਂ ਪੜ੍ਹਾਈ ਦੇ ਨਾਲ ਨਾਲ ਇਸ ਏਜ ਦੇ ਵਿੱਚ ਸਪੋਰਟਸ, ਠੀਕ ਹੈ, ਸਪੋਰਟਸ ਵੱਲ ਫੋਕਸਡ ਰਹੋ ਪਲੱਸ ਪੜ੍ਹਾਈ। ਦੂਸਰੀ ਚੀਜ਼, ਸਭ ਤੋਂ ਮੇਨ ਚੀਜ਼, ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਜ਼ਰੂਰ ਕਰੋ ਵਾਹਿਗੁਰੂ ਮੰਤਰ ਜਾਂ ਗੁਰਮੰਤਰ ਦਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਚੁਰੰਜਾ ਭਾਸ਼ਾਵਾਂ ਜਾਣਦੇ ਸੀ ਮਹਾਰਾਜ ਜੀ, ਉਹ ਤਾਂ ਬ੍ਰਹਮ ਪਰਮੇਸ਼ਰ ਆਪ ਸੀ। ਚਲੋ ਮੈਂ ਉਦਾਹਰਨ ਆਪਣੇ ਗੁਰੂ ਦਾ ਹੀ ਦਵਾਂਗਾ ਨਾ। ਸਮਾਧੀ 'ਚ ਜ਼ਰੂਰ ਬਹਿਣਾ ਸਵੇਰੇ ਉੱਠਦੇ ਸਾਰ। ਜਿਹਨੇ ਯੰਗਸਟਰ ਯੰਗਸਟਰਸ ਨੇ, ਨੌਜਵਾਨ ਨੇ, ਸਵੇਰੇ ਉੱਠ ਕੇ ਲਗਾਤਾਰ ਚੌਵੀ ਮਿੰਟ ਮਿੰਟ ਵਾਹਿਗੁਰੂ ਮੰਤਰ ਦੇ ਧਿਆਨ 'ਚ ਜ਼ਰੂਰ ਬੈਠੋ, ਬਹੁਤ ਜ਼ਰੂਰੀ ਹੈ, ਫੋਕਸਡ ਰਹੋਗੇ। ਅਸੀਂ ਇਹਨਾਂ ਸਾਨੂੰ ਉਦੋਂ ਨਹੀਂ ਪਤਾ ਸੀਗਾ, ਠੀਕ ਹੈ ਨਾ। ਮੈਂ ਸੱਚ ਕਹਿਣਾ, ਮੈਂ ਇਹ ਨਹੀਂ ਕਹਿਣਾ ਮੈਂ ਜਨਮ ਤੋਂ ਹੀ ਮਤਲਬ ਅਸੀਂ ਤਾਂ ਬਹੁਤ ਮਾਲਾ ਫੜੀ ਹੋਈ ਸੀ, ਨਹੀਂ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ, ਜੋ ਗਲਤੀਆਂ ਅਸੀਂ ਕੀਤੀਆਂ ਉਹ ਅਸੀਂ ਅੱਗੇ ਬੇਨਤੀ ਕਰਦੇ ਹਾਂ ਵੀ ਨਾ, ਪਰ ਅਸੀਂ ਆਸ਼ਕੀ ਉਸ਼ਕੀ ਵਾਲਾ ਕੰਮ ਨਹੀਂ ਕੀਤਾ, ਕੁੱਟ ਕੁਟਾਪੇ ਜ਼ਰੂਰ ਕੀਤੇ ਆ, ਉਹ ਵੀ ਚਲੋ ਨਹੀਂ ਕਰਨੇ ਚਾਹੀਦੇ ਸੀ ਸਾਨੂੰ, ਹੈ ਨਾ। ਜਦੋਂ ਦੋ ਸਾਨ ਲੜਦੇ ਆ ਤੇ ਫਿਰ ਉਹ <laughs> ਇਹ ਹੁੰਦਾ। ਸੋ ਉਹ ਚੀਜ਼ਾਂ ਆਪਾਂ ਕਹਿ ਰਹੇ ਹਾਂ ਵੀ ਇਹ ਚੀਜ਼ਾਂ ਤੋਂ ਬਚਣਾ ਹੈ। ਯੂਨੀਵਰਸਿਟੀ ਦੀ ਲਾਈਫ, ਕਾਲਜ ਦੀ ਲਾਈਫ ਦੇ ਵਿੱਚ ਪਾਰਟੀਆਂ ਬਣ ਜਾਂਦੀਆਂ ਨੇ, ਹੈਂ, ਇੱਕ ਗਰੁੱਪ ਬਣ ਗਿਆ ਉੱਧਰ, ਉਹਨੂੰ ਅਵੋਇਡ ਕਰਨਾ ਹੈ, ਆਪਣੀ ਸਟੱਡੀ ਵੱਲ ਫੋਕਸ ਰਹਿਣਾ। ਉਦੋਂ ਵੀ ਆਪਣੀ ਗੇਮ ਸਪੋਰਟਸ ਨੂੰ ਚਾਲੀ ਚਾਲੂ ਰੱਖੋ। ਕੋਈ ਕੋਸ਼ਿਸ਼ ਕਰੋ ਕੋਈ ਤੁਸੀਂ ਇੰਡੀਵਿਜੂਅਲ ਗੇਮ ਕਰ ਸਕੋ ਜਿਹਦੇ ਵਿੱਚ ਤੁਹਾਡਾ ਇਕੱਲਿਆਂ ਦਾ ਸਕੋਪ ਸਕੋਪ ਹੋਵੇ। ਆ ਸ਼ੂਟਿੰਗ ਹੈ, ਸਵਿਮਿੰਗ ਹੈ, ਜੈਵਲਿਨ ਥਰੋ ਹੈ, ਸ਼ਾਟ ਪੁੱਟ ਹੈ, and many things you know. ਇਹ ਮੁੰਡੇ ਤੇ ਕੁੜੀਆਂ ਦੋਨਾਂ ਲਈ ਹੈ। ਇਸ ਤੋਂ ਜ਼ਰੂਰੀ ਸਾਬਤ ਸੂਰਤ ਰਹੋ, ਇਹ ਬਹੁਤ ਜ਼ਰੂਰੀ ਹੈ। ਤੁਹਾਡੀ ਦਿੱਖ ਬਿਲਕੁਲ ਖਾਲਸਾ ਹੀ ਰਹੇ। ਜਿਹੜੇ ਹੋਰ ਰਿਲੀਜਨਸ ਦੇ ਨੇ ਉਹਨਾਂ ਨੂੰ ਨਹੀਂ ਮੈਂ ਕਹਿੰਦਾ, ਪਰ ਜਿਹੜੇ ਸਿੱਖ ਨੇ, ਜਿਹੜੇ ਕਿਸੇ ਹੋਰ ਰਿਲੀਜਨ ਤੇ ਨੇ, ਜਿਵੇਂ ਹਿੰਦੂ ਰਿਲੀਜਨ, ਉਹ ਬਿਲਕੁਲ ਉੱਦਾਂ ਦੇ ਰਿਚੁਅਲਸ ਫੋਲੋ ਕਰਨ। ਦੇਖੋ ਹਨੂੰਮਾਨ ਜੀ ਕਿੰਨੇ ਪਾਵਰਫੁਲ ਨੇ, ਕਿੰਨੇ ਪਾਵਰਫੁਲ ਨੇ ਉਹ, ਕਿੰਨਾ ਭਗਵਾਨ ਰਾਮਚੰਦਰ ਜੀ ਨੂੰ ਪ੍ਰੇਮ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਸਿੱਖ ਸਕਦੇ ਹੋ। ਹੈਂ, ਸੋ ਹਰੇਕ ਧਰਮ ਦੇ ਵਿੱਚ ਉਦਾਹਰਨਾਂ ਤਾਂ ਮੌਜੂਦ ਨੇ, ਪਰਮਾਤਮਾ ਨੇ ਦਿੱਤੀਆਂ ਨੇ। ਸੋ ਮੇਰੀ ਮੇਨ ਬੇਨਤੀ ਯੰਗਸਟਰਸ ਨੂੰ ਹੈ, ਤੇ ਜ਼ਰੂਰੀ ਨਹੀਂ ਹੈ ਯੰਗਸਟਰ ਨਾ, ਅੱਜ ਕੱਲ੍ਹ ਇੱਕ ਬੜਾ ਕਾਮਨ ਟ੍ਰੈਂਡ ਹੈ ਵੀ ਜਿਹੜਾ ਬੱਚਾ ਬੀਅਰ ਨਹੀਂ ਪੀਂਦਾ ਜਾਂ ਅਲਕੋਹਲ ਨਹੀਂ ਪੀਂਦਾ ਉਹ ਤਾਂ ਵੱਡਾ ਹੀ ਨਹੀਂ ਹੋਇਆ। ਇਹ ਨਥਿੰਗ, this is nothing. ਤੁਹਾਡਾ ਬ੍ਰੇਨ ਗਰੋ ਕਰਨਾ ਚਾਹੀਦਾ, ਤੁਹਾਡੀ ਬਾਡੀ ਹੈਲਦੀ ਹੋਣੀ ਚਾਹੀਦੀ ਹੈ, ਤੁਹਾਡਾ ਇੰਟੈਲੈਕਟ ਹਾਈ ਹੋਣਾ ਚਾਹੀਦਾ, ਤੁਹਾਡਾ ਵਿਜ਼ਨ ਲੌਂਗ ਹੋਣਾ ਚਾਹੀਦਾ ਹੈ। ਹੈਂ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਮਾੜੀ ਸੰਗਤ ਤੋਂ ਬਚਿਓ। ਮੇਰੀ ਲਾਈਫ ਦੇ ਵਿੱਚ ਦੋ ਤਿੰਨ ਮਾੜੇ ਦੋਸਤ ਆਏ, ਉਹਨਾਂ ਕਰਕੇ ਮੈਂ ਆਪਣੇ ਦੋ ਤਿੰਨ ਸਾਲ ਬਰਬਾਦ ਕੀਤੇ। ਗਲਤੀ ਮੇਰੀ ਹੈ, ਮੈਂ ਮੰਨਦਾ, ਬਟ ਉਦੋਂ ਤੁਹਾਨੂੰ ਮਾਂ ਪਿਓ ਜਿੰਨਾ ਮਰਜ਼ੀ ਕਹਿ ਲੈਣ, ਤੁਸੀਂ ਨਹੀਂ ਸਮਝਦੇ। ਫਿਰ ਤੁਸੀਂ ਉਹੀ ਬਸ ਉੱਧਰ ਉੱਧਰ, ਤੁਹਾਡੀ ਪੜ੍ਹਾਈ 'ਤੇ ਵੀ ਇਫੈਕਟ ਪੈਂਦਾ। ਹਾਲਾਂਕਿ ਗੁਰੂ ਸਾਹਿਬ ਨੇ ਬਹੁਤ ਅੱਛੀ ਵਿੱਦਿਆ ਬਖਸ਼ੀ ਮੈਨੂੰ, ਉਹ ਅਸੀਂ ਰਹੇ, ਬਟ ਸਟਿਲ ਮਾੜੇ ਦੋਸਤ ਅਵੋਇਡ ਕਰੋ, ਮੁੰਡੇ ਤੇ ਕੁੜੀਆਂ ਦੋਨੇ ਕੱਟ ਕਰ ਦਿਓ। ਇਹ ਇੱਕ ਜਸਟ ਇਮੋਸ਼ਨਲ ਅਟੈਚਮੈਂਟ ਹੈ, ਹੋਰ ਕੁਛ ਨਹੀਂ ਹੈਗਾ। ਇਹਨਾਂ ਨੇ ਕੁਛ ਨਹੀਂ ਦੇਣਾ ਅੱਗੇ ਜਾ ਕੇ। ਚੰਗੇ ਦੋਸਤ ਰੱਖੋ ਜਿਹੜੇ ਤੁਹਾਨੂੰ ਐਨਕਰੇਜ ਕਰਦੇ ਆ ਤੁਹਾਡੇ ਅੱਗੇ ਦੇ ਚੰਗੇ ਫਿਊਚਰ ਵਾਸਤੇ। ਪਰ ਮੇਨ ਚੀਜ਼ ਸਭ ਤੋਂ ਇਹ ਹੈ ਵੀ ਘੱਟੋ ਘੱਟ ਅੱਧਾ ਘੰਟਾ, ਪੰਤਾਲੀ ਮਿੰਟ ਗੁਰਬਾਣੀ ਜ਼ਰੂਰ ਪੜ੍ਹੋ, ਫਿਰ ਤੁਸੀਂ ਗਰੋ ਕਰੋਗੇ। ਇਹ ਮੈਂ ਯੰਗਸਟਰਸ ਦੇ ਲਈ ਵੀਡੀਓ ਬਣਾਈ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਵਿੱਚ ਟੇਢੇ ਮੇਢੇ ਰਿਲੇਸ਼ਨਸ ਤੋਂ ਬਚੋ। ਜਿਵੇਂ ਕਾਲਜ ਦੇ ਵਿੱਚ ਫਿਰ ਇੱਕ ਨਵਾਂ ਹੀ ਟ੍ਰੈਂਡ ਚੱਲ ਪੈਂਦਾ ਕਿ ਹਾਂ ਇੱਕ ਸਮਝਦੇ ਹੋ ਨਾ, ਆਸ਼ਕੀ ਵਾਲਾ ਟ੍ਰੈਂਡ, ਉਹਨੂੰ ਜਿਹੜਾ ਬੰਦਾ ਅਵੋਇਡ ਕਰ ਗਿਆ ਉਹ ਸਫਲ ਹੋ ਜਾਊਗਾ, ਸਫਲ ਹੋ ਜਾਊਗਾ। ਸਾਡੇ ਨਾਲ ਇੱਕ ਕਾਲਜ 'ਚ ਮੁੰਡਾ ਹੁੰਦਾ ਸੀਗਾ, ਉਹ ਆਪਦੀ ਨਾ ਨਾਸੀ ਵੱਡੀ ਰੱਖਦਾ ਸੀ। ਕਹਿੰਦਾ ਤੈਨੂੰ ਕੀ ਹੋ ਗਿਆ? ਮੈਂ ਆਪਣੀ ਨਸ ਵੱਟ ਲਈ। ਮੈਂ ਕਿਉਂ? ਉਹ ਫਿਰ ਕੁੜੀ ਮੇਰੇ ਨਾਲ ਇੱਦਾਂ ਨਹੀਂ ਗੱਲ ਨਹੀਂ ਕਰਦੀ। ਮੈਂ ਕਿਹਾ ਮਰ ਪਰੇ ਤੂੰ। ਸਾਨੂੰ ਇਹ ਚੀਜ਼ਾਂ ਵਧੀਆ ਨਹੀਂ ਸੀ ਲੱਗਦੀਆਂ ਆਸ਼ਕੀ ਉਸ਼ਕੀ ਵਾਲੀਆਂ। ਅਸੀਂ ਤਾਂ ਇੱਕ ਸਿੱਧੇ, ਸਾਡਾ ਇੱਕੋ ਹੀ ਕੰਮ ਹੁੰਦਾ ਸੀਗਾ ਬਈ ਬਸ ਆਪਦਾ ਇੱਦਾਂ, ਠੀਕ ਹੈ ਨਾ। ਹਾਂ, ਇੱਕ ਮਤਲਬ ਕਿਉਂਕਿ ਥੋੜ੍ਹਾ ਜਿਹਾ ਕਬੱਡੀ ਵਾਲੇ ਪਾਸੇ ਸੀਗੇ ਅਤੇ ਇੱਕ ਉਹ ਦੂਜਾ ਪੈਸ਼ਨ ਜ਼ਰੂਰ ਸੀਗਾ ਘਸੁੰਨ ਮੁੱਕੀਆਂ ਵਾਲਾ, ਪਰ ਇੱਦਾਂ ਦਾ ਨਹੀਂ ਸੀਗਾ। ਇਹ ਚੀਜ਼ ਤੁਹਾਡੀ ਲਾਈਫ ਨੂੰ ਡਿਸਟਰੈਕਟ ਕਰਦੀ ਹੈ। ਪਰ ਹੁਣ ਅਸੀਂ ਸੋਚਦੇ ਵੀ ਉਹ ਵੀ ਗਲਤ ਸੀ, ਉਹ ਵੀ ਨਹੀਂ ਸੀ ਸਾਨੂੰ ਕਰਨਾ ਚਾਹੀਦਾ, ਹੈ ਨਾ, ਉਹ ਵੀ ਨਹੀਂ ਸੀ ਕਰਨਾ ਚਾਹੀਦਾ। ਅਤੇ ਉਹ ਲੜਾਈਆਂ ਲੜੂਈਆਂ ਵੀ ਕਰਦੇ ਰਹਿੰਦੇ ਸੀਗੇ ਊਂ। ਹਾਂ ਵੀ ਸਾਡੇ ਦੋਸਤ ਨੂੰ ਆ ਕੇ ਤਾਂ ਚਲੋ ਚੱਲੀਏ, ਹਾਂ ਮੁੱਕੀਆਂ ਸਿੱਟ ਵੀ ਆਉਂਦੇ ਸੀ, ਖਾ ਵੀ ਆਉਂਦੇ ਸੀ। ਆਹੀ ਹੁੰਦਾ ਨਾ ਫਿਰ ਜਦੋਂ ਆਪਾਂ ਕਰਦੇ ਆ ਕੁਛ ਇੱਦਾਂ ਦਾ। ਇਹ ਕਾਲਜ ਲਾਈਫ ਹੈ, ਇਹ ਤੁਹਾਡੀ ਯੂਨੀਵਰਸਿਟੀ ਦੀ ਲਾਈਫ ਹੈ, ਇੰਡੀਆ ਦੇ ਵਿੱਚ ਕਹਿ ਰਿਹਾ, ਬਾਹਰ ਦਾ ਨਹੀਂ ਮੈਨੂੰ ਪਤਾ, ਮੈਂ ਬਾਹਰ ਨਹੀਂ ਪੜ੍ਹਿਆ, ਇੰਡੀਆ 'ਚ ਪੜ੍ਹਿਆ। ਸੋ ਇਹ ਚੀਜ਼ਾਂ ਅਵੋਇਡ ਕਰੋ, ਇਹ ਚੀਜ਼ਾਂ ਅਵੋਇਡ ਕਰੋ। ਮੋਸਟਲੀ ਯੰਗ ਏਜ ਦੇ ਵਿੱਚ ਜਾ ਕੇ ਬੱਚਿਆਂ ਤੋਂ, ਮੁੰਡਿਆਂ ਤੋਂ ਖਾਸ ਕਰ ਇੱਦਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ ਲੜਾਈਆਂ ਝਗੜਿਆਂ ਦੇ ਵਿੱਚ, ਫਿਰ ਪੁਲਿਸ ਕੇਸ ਹੋ ਜਾਂਦੇ ਆ, ਫਿਰ ਕਈ ਕਈ ਸਾਲ ਇੱਦਾਂ ਦੀ ਚੀਜ਼ਾਂ ਚੱਲਦੀਆਂ। ਖਾਸ ਕਰ ਨਸ਼ੇ ਤੋਂ ਬਚੋ, ਨਸ਼ੇ ਤੋਂ ਦੂਰ ਰਹੋ। ਇਹਨੇ ਤੁਹਾਨੂੰ ਕੁਛ ਨਹੀਂ ਦੇਣਾ, ਕੁਛ ਟਾਈਮ ਦਾ ਹੈ। ਕਾਲਜ ਟਾਈਮ ਦੇ ਵਿੱਚ ਅਸੀਂ ਵੀ ਥੋੜ੍ਹਾ ਜਿਹਾ ਮੂੰਹ ਮਾਰਨ ਲੱਗ ਗਏ ਸੀਗੇ, ਪਰ ਗੁਰੂ ਸਾਹਿਬ ਦੀ ਕਿਰਪਾ ਹੋਈ, ਬਚਾ ਲਿਆ।
ਡਰਿੰਕ ਡਰੁੰਕ ਮਤਲਬ ਮਿੱਤਰਾਂ 'ਚ ਬਹਿ ਕੇ ਇੱਦਾਂ ਕਰਨ ਲੱਗ ਗਏ, ਪਰ ਬਾਅਦ 'ਚ ਗੁਰੂ ਸਾਹਿਬ ਦੀ ਕਿਰਪਾ ਹੋਈ। ਜੋ ਸੱਚ ਹੈ ਜੋ ਸੱਚ ਹੈ, ਮੈਂ ਕੋਈ ਕਿਉਂ ਕਹਾਂ, ਮੈਂ ਤਾਂ ਜਨਮ ਤੋਂ ਹੀ ਬਹੁਤ ਜੀ ਮਾਲਾ ਫੜੀਆਂ ਹੋਈਆਂ ਸੀ। ਹਾਂ, ਹੁਣ ਅਸੀਂ ਦਸਵੇਂ ਪਾਤਸ਼ਾਹ ਦੇ ਸਿੰਘ, ਹੁਣ ਇਹ ਦਸਵੇਂ ਪਾਤਸ਼ਾਹ ਮਹਾਰਾਜ ਦਿੱਤਾ ਸਰੂਪ ਹੈ। ਪਰ ਜੋ ਮੇਰੀ ਲਾਈਫ ਦਾ ਆਪਣਾ ਪ੍ਰੈਕਟੀਕਲ, ਉਹੀ ਮੈਂ ਯੰਗਸਟਰਸ ਨੂੰ ਬੇਨਤੀ ਕਰ ਰਿਹਾ, ਠੀਕ ਹੈ ਨਾ? ਪਰਮਾਤਮਾ ਤੁਹਾਨੂੰ ਸਭ ਕੁਝ ਦੇਵੇਗਾ, God will give you everything. ਤੁਸੀਂ ਆਪਣੀ ਲਾਈਫ ਨੂੰ ਫੋਕਸਡ ਕਰਕੇ ਉਹਦੀ ਕਿਰਪਾ ਨਾਲ ਚੱਲੋ, ਠੀਕ ਹੈ ਨਾ? ਕੁੜੀਆਂ ਦੇ ਲਾਈਫ ਦੇ ਵਿੱਚ ਬਹੁਤ ਇੱਦਾਂ ਦੇ ਮੁੰਡੇ ਆਉਂਦੇ ਆ ਜਿਨ੍ਹਾਂ ਨੂੰ ਤੁਸੀਂ ਅਵੋਇਡ ਕਰਨਾ ਹੈ। ਮੁੰਡਿਆਂ ਦੀ ਲਾਈਫ ਦੇ ਵਿੱਚ ਇੱਦਾਂ ਬਹੁਤ ਸਾਰਾ ਉਹ ਅਟਰੈਕਸ਼ਨ ਹੁੰਦਾ ਕੁੜੀਆਂ ਪ੍ਰਤੀ, ਉਹ ਤੁਹਾਨੂੰ ਬਰਬਾਦ ਕਰ ਦੇਗੀ ਚੀਜ਼। ਫਿਰ ਪੜ੍ਹਾਈਆਂ ਪੜੂਈਆਂ ਵਿੱਚ ਹੀ ਰਹਿ ਜਾਂਦੀਆਂ ਬਸ, ਫਿਰ ਵਿਆਹ, ਫਿਰ ਬਸ, ਫਿਰ ਇੱਦਾਂ ਆਹੀ ਚੀਜ਼ ਹੋ ਜਾਂਦੀ ਹੈ। ਇਹ ਡਿਸਟਰੈਕਸ਼ਨ ਹੈ। ਜੇ ਸਕਸੈਸਫੁਲ ਹੋਣਾ ਹੈ, ਪੜ੍ਹਾਈ, ਐਥਲੈਟਿਕਸ, ਆਪਣੇ ਮਾਂ ਪਿਓ ਦੀ ਪੂਰੀ ਰਿਸਪੈਕਟ ਕਰਨੀ ਹੈ, ਇਹ ਬਹੁਤ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ, ਠੀਕ ਹੈ ਨਾ? ਇੱਕ ਚੀਜ਼ ਹੋਰ ਮੈਂ ਬੇਨਤੀ ਕਰਾਂਗਾ ਯੰਗਸਟਰਸ ਨੂੰ, ਕੱਪੜੇ ਲੀੜੇ ਬ੍ਰਾਂਡਸ ਦੇ ਪਿੱਛੇ ਨਹੀਂ ਭੱਜਣਾ, ਬ੍ਰਾਂਡਡ ਜੀ ਇਹ ਉਹ, ਠੀਕ ਹੈ ਨਾ? ਇਹ ਇਹ ਚੀਜ਼ਾਂ ਆਪਣੇ ਆਪ ਤੁਹਾਡੇ ਕੋਲੇ ਆ ਜਾਣੀਆਂ। ਜਦੋਂ ਤੁਹਾਡਾ ਅੰਦਰਲੀ ਤੁਹਾਡੀ ਆਤਮਾ ਉੱਚੀ ਹੋ ਗਈ ਨਾ, ਇਹ ਚੀਜ਼ਾਂ ਤੁਹਾਡੇ ਕੋਲੇ ਸਭ ਕੁਝ ਆ ਜਾਣਾ, ਐਵਰੀਥਿੰਗ you will get. ਮੈਂ ਸੱਚ ਦੱਸਾਂ, ਮਤਲਬ ਸਾਨੂੰ ਬ੍ਰਾਂਡਾਂ ਬਰੂੰਡਾਂ ਦਾ ਕੋਈ ਸੀ ਨਹੀਂ ਸੀ ਪਤਾ ਹੁੰਦਾ। ਮੇਰੇ ਫਾਦਰ ਮਿਲਟਰੀ 'ਚ ਸੀਗੇ, ਉੱਦਾਂ ਦੀ ਲਾਈਫ ਸੀਗੀ, ਅਤੇ ਸਾਨੂੰ ਤਾਂ ਉਹੀ ਮਿਲਟਰੀ ਵਾਲੇ ਸਕੂਲ, ਜਿਹੜੇ ਕਨਵੈਂਟ ਸਕੂਲ 'ਚ ਵੈਸੇ ਮੈਂ ਪੜ੍ਹਿਆ ਵਾਂ, ਮਤਲਬ ਸਾਨੂੰ ਨਹੀਂ ਸੀ ਪਤਾ ਹੁੰਦਾ, ਕਿਉਂਕਿ ਮੈਂ ਪੰਜਾਬ 'ਚ ਨਹੀਂ ਰਿਹਾ ਅਤੇ ਜਿੱਥੇ ਅਸੀਂ ਰਹੇ ਹਾਂ ਉੱਥੇ ਜ਼ਿਆਦਾਤਰ ਮਿਲਟਰੀ ਦਾ ਐਨਵਾਇਰਮੈਂਟ ਸੀਗਾ ਅਤੇ ਉਹ ਉੱਦਾਂ ਦਾ ਹੀ ਸਾਰਾ ਇੱਕ ਡਿਸਿਪਲਿਨ ਸੀਗਾ। ਸਾਡੇ ਮਾਤਾ ਪਿਤਾ ਸਟ੍ਰਿਕਟ ਵੀ ਸੀਗੇ, ਮਾਤਾ ਜੀ ਸਟ੍ਰਿਕਟ ਸੀਗੇ ਮੇਰੇ, ਪਿਤਾ ਜੀ ਠੀਕ ਸੀਗੇ, ਠੀਕ ਨੇ। ਅਤੇ ਮਤਲਬ ਇੱਦਾਂ ਜ਼ਿਆਦਾ ਬ੍ਰਾਂਡਸ ਦੇ ਪਿੱਛੇ ਨਹੀਂ ਭੱਜਣਾ। ਉਹ ਮੈਂ ਤਾਂ ਇਹ ਸਾਰਾ ਸ਼ੋਅ ਆਫ ਹੈ, ਇਹ ਤੋਂ ਬਚਿਓ। ਮੈਂ ਤੁਹਾਨੂੰ ਸੱਚ ਦੱਸਦਾ, ਅਸੀਂ ਨਾ ਕਈ ਵਾਰੀ ਨਾ ਉੱਥੇ ਜਾਣਾ ਕਾਲਜ, ਮੈਂ ਜਦੋਂ ਬਾਕੀ ਮੁੰਡਿਆਂ ਨੇ ਯਾਨੀ ਕਿ ਕਿਸੇ ਨੇ ਬੜੀ ਸੋਹਣੀ ਬਾਈਕ 'ਤੇ ਆਉਣਾ, ਕਿਸੇ ਨੇ ਕਾਰ 'ਤੇ ਆਉਣਾ, ਕਿਸੇ ਨੇ, ਚਲੋ ਬਹੁਤ ਅੱਛੀ ਗੱਲ ਹੈ, ਉਹ ਅਫੋਰਡ ਕਰ ਸਕਦੇ ਸੀ। ਅਤੇ ਮਤਲਬ ਮੇਰੇ ਪਿਤਾ ਜੀ ਵੀ ਨਾਰਮਲ ਲਾਈਫ ਅਫੋਰਡ ਅਸੀਂ ਕਰਦੇ ਸੀ ਅਤੇ ਬਾਈਕ ਬੂਈਕ ਸਾਰਾ ਕੁਛ ਸੀਗਾ, ਪਰ ਪਰ ਅਸੀਂ ਪਤਾ ਕੀ ਕਰਨਾ, ਬੁੱਕਸ ਲੈਣੀਆਂ ਅਤੇ ਘਰ ਦੇ ਬਾਹਰ ਖੜ੍ਹਨਾ ਅਤੇ ਉੱਥੋਂ ਜੋ ਮਿਲ ਜਾਣਾ ਹੱਥ ਦੇ ਕੇ ਲਿਫਟ ਲੈ ਕੇ। ਕਈ ਵਾਰੀ ਨਾ ਉਹ ਮਿਲ ਜਾਂਦੇ ਹੁੰਦੇ ਸੀਗੇ, ਉਹ ਆਟੋ ਰਿਕਸ਼ਾ ਹੁੰਦੇ ਤਿੰਨ ਟਾਇਰਾਂ ਵਾਲੇ, ਅਸੀਂ ਉਹਨੂੰ ਕਹਿਣਾ ਯਾਰ ਸਾਨੂੰ ਬਿਠਾ ਲਾ, ਲੇਟ ਹੋ ਗਏ ਆ। ਉਹਦੇ ਵਿੱਚ ਹੀ ਬਹਿ ਕੇ ਕਾਲਜ ਦੇ ਮੂਹਰੇ ਉਤਰਨਾ। ਲੋਕਾਂ ਉਹਨਾਂ ਨਾਲ ਦਿਆਂ ਨੇ ਕਹਿਣਾ ਤੈਨੂੰ ਇੱਦਾਂ ਨਹੀਂ ਫੀਲ ਹੁੰਦਾ ਵੀ ਥੋੜ੍ਹਾ ਜਿਹਾ ਵੀ ਆਪਾਂ, ਮੈਂ ਕਿਹਾ ਫਿਰ ਕੀ ਹੋ ਗਿਆ, ਆਪਣੀ ਪੜ੍ਹਾਈ ਚੰਗੀ ਹੋਣੀ ਚਾਹੀਦੀ ਹੈ, ਆਪਣੀ ਆਪਣੀ ਇੱਕ ਸਪੋਰਟਸ 'ਚ ਮਤਲਬ ਜਿੱਦਾਂ ਵੀ ਹੈ ਨਾ। ਪਰ ਕਾਲਜ ਲਾਈਫ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਡਿਸਟਰੈਕਟ ਹੋ ਗਏ ਸੀ। ਪਰ ਮੈਂ ਇਹੀ ਕਰਕੇ ਬੇਨਤੀ ਬੇਨਤੀ ਕਰ ਰਿਹਾ ਵੀ ਆਪਾਂ ਨਹੀਂ ਹੋਣਾ, ਤੁਸੀਂ ਨਹੀਂ ਹੋਣਾ। ਸੈਵਨਥ ਏਟਥ ਤੋਂ ਬਾਅਦ ਵਿੱਚ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਠੀਕ ਹੈ ਨਾ? ਇਹਦਾ ਧਿਆਨ ਰੱਖੋ। ਸਪੋਰਟਸ, ਮੁੰਡੇ ਕੁੜੀਆਂ ਵੱਲ ਨਾ ਧਿਆਨ ਦੇਣ, ਕੁੜੀਆਂ ਮੁੰਡਿਆਂ ਵੱਲ ਨਾ। ਹਾਂ, ਇੱਕ ਅੱਛਾ ਇੱਕ ਫਰੈਂਡ ਸਰਕਲ ਹੁੰਦਾ ਪੋਜ਼ੀਟਿਵ, ਗੰਦਾ ਨਹੀਂ। ਮੈਂ ਆਰਟੈਕ ਸਿਸਟਮ 'ਚ ਜੋਬ ਕਰਦਾ ਹੁੰਦਾ ਸੀਗਾ ਮੁੰਬਈ, ਅਤੇ ਉੱਥੇ ਵੀਕਐਂਡ ਦੇ ਉੱਤੇ ਨਾ ਉਹ ਸੈਲੀਬ੍ਰੇਟ ਕਰਦੇ ਸੀ ਜੋ ਵੀ ਉਹਨਾਂ ਦਾ ਉੱਥੇ ਕੁੜੀਆਂ ਨੇ ਸ਼ਰਾਬ ਪੀ ਲੈਣੀ, ਮੁੰਡਿਆਂ ਨੇ ਵੀ, ਪਾਰਟੀ ਹੁੰਦੀ ਹੁੰਦੀ ਸੀਗੀ, ਅਸੀਂ ਪੀਂਦੇ ਪੂੰਦੇ ਨਹੀਂ ਸੀ। ਤੇ ਮੁੜ ਕੇ ਉਹਨਾਂ ਨੇ ਡਿੱਗੇ ਫਿਰਨਾ, ਹੋਰ ਹੀ ਕੁਛ ਗੰਦਾ ਮੰਦਾ ਕੰਮ ਸਾਰਾ ਹੈ, ਸ਼ੋਅ ਆਫ ਸਾਰਾ, ਸਿਗਰਟਾਂ ਵਗੈਰਾ ਕਰਦੇ ਸਾਰਾ ਕੁਛ। ਉਹ ਚੀਜ਼ਾਂ ਤੋਂ ਬਚਣਾ ਹੈ। ਚਲੋ ਮੈਂ ਤਾਂ ਬਾਅਦ ਚ ਅੰਮ੍ਰਿਤ ਛਕਿਆ, ਪਰ ਇਹ ਚੀਜ਼ਾਂ ਤੋਂ ਫਿਰ ਵੀ ਸਤਿਗੁਰਾਂ ਬਚਾ ਕੇ ਰੱਖਿਆ। ਸੋ ਡਿਸਟਰੈਕਟ ਨਾ ਹੋਵੋ। ਆਫਟਰ ਟੈਂਥ ਤੁਸੀਂ ਜੇ ਆਰਟਸ ਲੈਂਦੇ ਹੋ ਤਾਂ ਇੱਕ ਵਿਜ਼ਨ ਕ੍ਰੀਏਟ ਕਰੋ ਵੀ ਕਿੱਧਰ ਨੂੰ ਜਾਣਾ ਹੈ। ਜੇ ਸਾਇੰਸ ਲੈਂਦੇ ਹੋ ਤਾਂ ਇੱਕ ਵਿਜ਼ਨ ਕ੍ਰੀਏਟ ਕਰੋ ਕਿੱਧਰ ਨੂੰ ਜਾਣਾ ਹੈ। ਜੇ ਕਾਮਰਸ ਹੈ ਤਾਂ ਉੱਦਾਂ ਦਾ ਅੱਗੇ ਸਟਰੀਮ ਚੁਣੋ, ਠੀਕ ਹੈ। ਸਾਡੇ ਕੋਲੇ ਤਾਂ, ਮੇਰੇ ਕੋਲ ਤਾਂ ਨਾਨ ਮੈਡੀਕਲ ਹੁੰਦੀ ਸੀਗੀ ਪਲੱਸ ਟੂ ਦੇ ਵਿੱਚ, ਫਿਰ ਅੱਗੇ ਮੇਰਾ ਉੱਦਾਂ ਸਾਇੰਸ ਦਾ ਸਟਰੀਮ ਰਿਹਾ। ਪਰ ਇੱਕ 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 ਸੋਚ ਕੇ ਚੱਲੋ, ਬਾਹਰ ਆਉਣਾ ਉਹ ਅਲੱਗ, ਉਹਦੇ ਵਾਸਤੇ ਉੱਦਾਂ ਦੀ ਤਿਆਰੀ ਕਰੋ, ਹੈਂ। ਇੰਡੀਆ ਰਹਿਣਾ ਹੈ ਤਾਂ ਉੱਦਾਂ ਦੇ ਕੋਰਸਿਸ ਚੁਣੋ, ਫੇਕ ਯੂਨੀਵਰਸਿ ਯੂਨੀਵਰਸਿਟੀਜ਼ ਤੋਂ ਬਚੋ। ਸੋ ਇੱਕ ਸਕਿੱਲ ਆਪਣੇ ਵਿੱਚ ਡਿਵੈਲਪ ਕਰੋ। ਦਾਸ ਨੇ ਵਿੱਦਿਆ ਤਾਂ ਪ੍ਰਾਪਤ ਕੀਤੀ, ਪਰ ਪਰ ਮੈਨੂੰ ਸਤਿਗੁਰੂ ਮਹਾਰਾਜ ਨੇ ਆਪਦੀ ਇੱਧਰ ਸੇਵਾ ਚ ਲਾ ਲਿਆ, ਮਹਾਰਾਜ ਜੀ ਨੇ ਇੱਧਰ ਪ੍ਰਚਾਰ ਵਾਲੇ ਪਾਸੇ, ਨਹੀਂ ਤਾਂ ਹਨਾ। ਚਲੋ ਜਿਵੇਂ ਮਹਾਰਾਜ ਦੀ ਮੌਜ ਸੀਗੀ। ਕੋਈ ਵੀ ਦੋਸਤ ਤੁਹਾਡਾ ਸਾਥ ਨਹੀਂ ਦੇਗਾ, ਬਿਲਕੁਲ ਨਹੀਂ ਦੇਗਾ। ਕੋਈ ਦੋਸਤ ਤੁਹਾਡਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਹਾਡੀ ਜੇਬ 'ਚ ਪੈਸੇ ਆ, ਦੋਸਤ ਤੁਹਾਡੇ ਆ, ਨਹੀਂ ਹੈਗੇ ਤਾਂ ਦੇ ਨਾਟ ਫॉर you. ਇਹ ਚੀਜ਼ਾਂ ਮੈਂ ਤੁਹਾਨੂੰ ਪ੍ਰੈਕਟੀਕਲ ਲਾਈਫ 'ਚੋਂ ਕਹਿ ਰਿਹਾ, ਡਿਸਟਰੈਕਟ ਨਾ ਹੋਵੋ, ਇਹ ਦੁਨੀਆ ਨੂੰ ਦੇਖ ਕੇ ਡਿਸਟਰੈਕਟ ਨਾ ਹੋਵੋ, ਫੋਕਸਡ ਰਹੋ, ਫੋਕਸਡ ਰਹੋ। ਤੁਹਾਡੇ ਕੋਲ ਸਭ ਕੁਝ, ਜੇ ਤੁਸੀਂ ਫੋਕਸਡ ਰਹੋਗੇ ਨਾ, ਗੁਰਬਾਣੀ ਨਾਲ ਜੁੜੇ ਰਹੋਗੇ, ਮਾਂ ਪਿਓ ਦੇ ਕਹਿਣੇ ਚੱਲੋਗੇ ਤੇ ਇੱਕ ਪਾਥ ਤੇ ਚੱਲਦੇ ਰਹੋਗੇ, ਸਭ ਕੁਝ ਤੁਹਾਡੇ ਕੋਲ ਆਪੇ ਆ ਜਾਣਾ। ਬੈਸਟ ਆਫ ਲੱਕ, ਪੋਜ਼ਿਟਿਵ ਤਰੀਕੇ ਨਾਲ ਚੱਲੋ, ਗੁਰਬਾਣੀ ਨਾਲ ਜੁੜੇ ਰਹੋ, ਸਵੇਰੇ ਉੱਠ ਕੇ ਅਭਿਆਸ ਜ਼ਰੂਰ ਕਰਨਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਹੁਣ ਵੀ ਸਤਿਗੁਰੂ ਜੀ ਦੀ ਕਿਰਪਾ ਨਾਲ ਦਾਸ, ਆਈ ਮੀਨ ਅਠੱਤੀ ਦੀ ਮੇਰੀ ਏਜ ਹੋ ਗਈ ਹੈ, ਪਰ ਸਵੇਰੇ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਧਿਆਨ ਗੁਰੂ ਸਾਹਿਬ ਆਪ ਕਰਾ ਲੈਂਦੇ, ਮੇਰੇ ਵਾਸਤੇ ਤਾਂ ਗੱਲ ਨਹੀਂ। ਸੋ ਲਾਈਫ ਨੂੰ ਉੱਦਾਂ ਹੀ ਬੈਲੈਂਸ ਰੱਖਣਾ ਹੈ, ਮੈਰਿਡ ਲਾਈਫ ਔਰ everything, you you should balance everything, you should learn. ਹਾਂ, this is also a kind of art. ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਚੱਲਣਾ, ਇਹ ਵੀ ਇੱਕ ਆਰਟ ਹੈ। ਮੇਰੇ ਕੁਝ ਅੱਛੇ ਦੋਸਤ ਵੀ ਸੀਗੇ, ਹਾਂ, ਅਸੀਂ ਉਹਨਾਂ ਨੂੰ ਨਹੀਂ ਸਮਝ ਪਾਏ ਉਦੋਂ, ਹੈ ਨਾ, ਤੇ ਉਹ ਉਹ ਕੁਝ ਮਾੜੇ ਸੀਗੇ, ਉਹਨਾਂ ਨੂੰ ਅਸੀਂ ਜ਼ਿਆਦਾ ਨੇੜਤਾ ਕਰ ਲਈ, ਅੱਛੇ ਸੀਗੇ ਉਹ ਵੀ ਨੇੜੇ ਸੀਗੇ, ਮਤਲਬ ਇੱਦਾਂ ਨਹੀਂ। ਸੋ ਇਨ ਦਾ ਸੈਂਸ ਕਿ ਪਰ ਚੱਲਣਾ ਤੁਹਾਨੂੰ ਇਕੱਲਿਆਂ ਨੂੰ ਪੈਂਦਾ। ਸੋ ਉਹਦੇ ਲਈ ਜ਼ਿੰਮੇਵਾਰੀ ਨਾਲ ਚੱਲੋ। ਹੁਣ ਕਈ ਮੈਂ ਦੇਖਦਾ ਉਹ ਵਿਚਾਰੇ ਉੱਥੇ ਹੀ ਰਹਿ ਗਏ ਨੇ। ਕਿਉਂ? ਕਈ ਨਸ਼ਿਆਂ 'ਚ ਪੈ ਗਏ, ਸਟੱਡੀਜ਼ ਛੱਡ ਦਿੱਤੀਆਂ, ਆਸ਼ਕੀ ਵਾਲੇ ਪਾਸੇ ਪਾਸੇ ਚਲੇ ਗਏ ਨੇ, ਹੋਰ ਇੱਧਰ ਉੱਧਰ, their life got spoiled, you know, everything is gone, you know. So ਇਹ ਮੈਂ ਇੱਕ ਬੇਨਤੀ ਜ਼ਰੂਰੀ ਮੈਂ ਕਰਨਾ ਚਾਹੁੰਦਾ ਸੀਗਾ। ਤੇ ਲਾਈਫ ਨੂੰ ਸਪੋਇਲ ਨਹੀਂ ਕਰਨਾ। ਸਭ ਤੋਂ ਮੇਨ ਚੀਜ਼ ਹੈ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਜਾਂ ਵੈਸੇ ਇਸ਼ਨਾਨ ਕਰਕੇ ਧਿਆਨ 'ਚ ਬਹਿਣਾ ਹੈ ਵਾਹਿਗੁਰੂ ਮੰਤਰ ਦੇ, ਜਪਜੀ ਸਾਹਿਬ ਕਰ ਲਓ ਪੰਜ, ਫਿਰ ਧਿਆਨ 'ਚ ਬੈਠੋ ਜਾਂ ਵੈਸੇ ਧਿਆਨ 'ਚ ਬਹਿ ਜਾਓ, ਉੱਠੋ, ਹੈ ਨਾ, and then take your coffee and everything and then go for your school, college, wherever. ਮਤਲਬ ਇੱਕ ਬੈਲੈਂਸਡ ਲਾਈਫ, ਡਿਸਟਰੈਕਟ ਨਾ ਕਰੋ ਆਪਣੇ ਆਪ ਨੂੰ। ਨਾਮ ਜਪੋਗੇ, ਡਿਸਟਰੈਕਟ ਨਹੀਂ ਹੋਵੋਗੇ।
ਪੜ੍ਹਾਈ, ਸਪੋਰਟਸ, ਮਾਂ ਪਿਓ ਦੇ ਕਹਿਣੇ 'ਚ ਰਹਿਣਾ ਤੇ ਇੱਕ ਵਿਜ਼ਨ ਹੋਣਾ ਬਹੁਤ ਜ਼ਰੂਰੀ ਹੈ। ਪੋਲਿਟਿਕਸ ਵਾਲੇ ਪਾਸੇ ਨਾ ਵੜਿਓ। ਆ ਦੂਜੇ ਜਿਹੜੇ ਲੋਕ ਤੁਹਾਨੂੰ ਧਾਰਮਿਕ ਮੁੱਦਿਆਂ ਤੇ ਲੜਾਉਣ ਨੂੰ ਫਿਰਦੇ ਆ, ਇਹਨਾਂ ਤੋਂ ਬਚ ਜਾਓ ਨੌਜਵਾਨੋ। ਮੈਨੂੰ ਪਤਾ ਮੈਂ ਬਾਹਰ ਰਹਿਣਾ, ਮੈਨੂੰ ਸਭ ਇਹਨਾਂ ਦਾ ਪਤਾ ਹੈ, everything whatever is going on there in Punjab, this is all everything, I mean, it will spoil your life. Youngsters ਨੂੰ, ਮੁੰਡਿਆਂ ਨੂੰ, ਸਿੰਘਾਂ ਨੂੰ, ਕੁੜੀਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਮੇਰੀ ਬੇਨਤੀ ਹੈ, ਇੱਕ ਫੋਕਸਡ ਰਹਿ ਕੇ ਚਲੋ। ਮੈਂ ਚੰਡੀਗੜ੍ਹ ਵੀ ਰਿਹਾ, ਉੱਥੇ ਦੀ ਲਾਈਫ ਵੀ ਦੇਖੀ ਹੈ। ਆਪਾਂ ਨੂੰ ਕਈ ਵਾਰੀ ਇੱਦਾਂ ਲੱਗਦਾ ਵੀ ਪਤਾ ਨਹੀਂ ਇੱਥੇ ਕੀ ਹੈ। ਅਸੀਂ ਤਾਂ ਚਲੋ ਮੇਰੇ ਫਾਦਰ ਦੀ ਉੱਥੇ ਪੋਸਟਿੰਗ ਸੀਗੀ, ਬਟ ਫੋਕਸਡ ਰਹੋ, ਫੋਕਸਡ ਰਹੋ। ਆਪਣੀ ਪੜ੍ਹਾਈ ਕੰਪਲੀਟ ਕਰਨੀ ਹੈ, graduation, post graduation, degree, whatever you professionally. ਮਾੜੇ ਕੋਰਸਸ ਨਾ ਚੁਣਿਆ ਕਰੋ, then ਅੱਗੇ ਫਿਊਚਰ ਨਹੀਂ ਹੈ ਕੁਛ। ਅੱਛੇ ਕੋਰਸਸ ਚੁਣੋ, ਅੱਛੀ ਯੂਨੀਵਰਸਿਟੀਜ਼ ਚੁਣੋ ਐਂਡ then sports ਤੁਹਾਡੀ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਹੈਲਦੀ ਰਹਿਣੇ ਚਾਹੀਦੇ ਹੋ, ਨਸ਼ਿਆਂ ਤੋਂ ਬਚ ਕੇ ਰਹੋ, ਆਸ਼ਕੀਆਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ, ਫੋਕਸਡ ਰਹਿ ਕੇ ਚੱਲੋ, ਪੋਜ਼ਿਟਿਵ ਹੋ ਕੇ ਚੱਲੋ। ਨੈਗੇਟਿਵ ਗਾਣੇ ਇਹਨਾਂ ਨੂੰ ਨਾ ਸੁਣੋ, ਆਸ਼ਕੀ ਉਸ਼ਕੀ ਵਾਲੇ ਜਾਂ ਹੋਰ। Life will be very good. ਮੈਂ ਇੱਕ ਹੀ ਚੀਜ਼ ਹੈ ਬਸ ਮੇਰੀ ਲਾਈਫ ਦੇ ਵਿੱਚ ਕਿ ਅਸੀਂ ਸਾਨੂੰ ਆਸ਼ਕੀ ਉਸ਼ਕੀ ਚੀਜ਼ਾਂ ਤੋਂ ਮਹਾਰਾਜ ਨੇ ਬਚਾਈ ਰੱਖਿਆ। ਬਾਕੀ ਤਾਂ ਚਲੋ ਸਿੰਘਾਂ ਦੇ ਕੰਮ ਹੁੰਦੇ ਹੀ ਆ ਨਾ, ਤੁਹਾਨੂੰ ਮੁੱਕਿਆ ਉਹ ਉਹ ਆਪਾਂ ਮੈਟਰ ਨਹੀਂ ਕੀਤਾ, ਉਹ ਮੈਟਰ ਨਹੀਂ ਕਰਦਾ। ਇਹ ਤੋਂ ਬਚ ਗਏ ਨਾ ਤੁਸੀਂ, ਨਸ਼ਿਆਂ ਤੋਂ ਬਚ ਗਏ, your life will be good, life will be good. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।